ਸਮਰਾਲਾ ਦੇ ਭੀੜ-ਭਾੜ ਵਾਲੇ ਗੁਰੂ ਨਾਨਕ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ 'ਚ ਪਿਆ ਛੋਟਾ ਗੈਸ ਸਿਲੰਡਰ ਫਟ ਗਿਆ, ਜਿਸ ਕਾਰਨ ਦੁਕਾਨ ਦਾ ਭਾਰੀ ਨੁਕਸਾਨ ਹੋਇਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੁਕਾਨ 'ਚ ਜਦੋਂ ਗੈਸ ਸਿਲੰਡਰ ਫਟਿਆ ਤਾਂ ਉਸ ਦਾ ਧਮਾਕਾ ਇੰਨਾ ਵੱਡਾ ਸੀ ਕਿ ਇਲਾਕੇ 'ਚ ਦੂਰ-ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ। ਦੁਕਾਨ ਦੀ ਛੱਤ ਫਟ ਗਈ ਹੈ, ਸ਼ੀਸ਼ੇ ਟੁੱਟ ਗਏ ਨੇ। ਗੈਸ ਸਿਲੰਡਰ ਫਟਣ ਤੋਂ ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਹੋ ਗਿਆ ਤੇ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪੀੜਤ ਦੁਕਾਨਦਾਰ ਪ੍ਰਦੀਪ ਸਿੰਘ ਨੇ ਦੱਸਿਆ ਕਿ ਕਰੀਬ ਸ਼ਾਮ 6 ਵਜੇ ਉਸ ਦੀ ਦੁਕਾਨ ਜਵੈਲਰ ਸ਼ਾਪ ਤੇ ਉਸ ਦਾ ਬੇਟਾ ਗੁਰਸੇਵਕ ਸਿੰਘ ਬੈਠਾ ਸੀ ਅਤੇ ਅਚਾਨਕ ਹੀ ਦੁਕਾਨ ਦੇ ਅੰਦਰ ਪਿਆ ਛੋਟਾ ਗੈਸ ਸਿਲੰਡਰ ਫਟ ਗਿਆ ਅਤੇ ਦੁਕਾਨ ਦਾ ਭਾਰੀ ਨੁਕਸਾਨ ਹੋਇਆ।
ਕੀ ਨਾਮ ਹੈ ਤੁਹਾਡਾ ਸਰ?
ਪ੍ਰਦੀਪ ਸਿੰਘ।
ਤੇ ਕੀ ਗੱਲ ਹੋਈ ਹੈ? ਕਹਿੰਦੇ ਤੁਹਾਡੀ ਦੁਕਾਨ ਤੇ ਇੱਕ ਧਮਾਕਾ ਹੋਇਆ।
ਬੇਟਾ ਬੈਠਾ ਸੀ ਆਪਣਾ ਗੁਰਸੇਵਕ ਸਿੰਘ।
ਕਿੰਨੇ ਵਜੇ ਦੀ ਘਟਨਾ ਹੈ?
6 ਕੁ ਵਜੇ ਦੇ ਕਰੀਬ।
6। ਅੱਛਾ ਜੀ। ਬੇਟਾ ਤੁਹਾਡਾ ਦੁਕਾਨ ਤੇ?
ਦੁਕਾਨ 'ਤੇ ਬੈਠਾ ਸੀ, ਕੋਈ ਟਾਂਕਾ ਟੂੰਕਾ ਲਾਉਂਦਾ ਸੀ, ਸਿਲੰਡਰ ਫਟ ਗਿਆ। ਉਹ ਧਮਾਕਾ ਹੋਇਆ, ਧਮਾਕੇ ਹੋਣ ਨਾਲ ਦੁਕਾਨ ਦਾ ਨੁਕਸਾਨ ਕਾਫੀ ਹੋ ਗਿਆ, ਯਾਨੀ ਬੰਦੇ ਦਾ ਬਚਾਅ ਹੋ ਗਿਆ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਜਿਸ ਟਾਈਮ ਸਿਲੰਡਰ ਫਟਿਆ, ਬੇਟਾ ਇਕੱਲਾ ਹੀ ਸੀ ਤੁਹਾਡਾ ਜੀ ਅੰਦਰ ਕਸਟਮਰ ਸੀ?
ਨਹੀਂ, ਇਕੱਲੇ ਸੀ, ਇਕੱਲੇ।
ਤੇ ਹੁਣ ਠੀਕ ਆ ਬੇਟਾ ਤੁਹਾਡਾ?
ਹਾਂ, ਬੇਟਾ ਠੀਕ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਨੁਕਸਾਨ ਤਾਂ ਦੁਕਾਨ ਦੇ ਫਿਟਿੰਗ ਫੁਟਿੰਗ ਦਾ ਨੁਕਸਾਨ ਹੈ।
ਤੇ ਜਿਵੇਂ ਕਹਿੰਦੇ ਸਿਲੰਡਰ ਇੱਕ ਛੋਟਾ ਸੀ, ਨਾਲੇ ਇੱਕ ਬੜਾ ਸਿਲੰਡਰ ਹੀ ਪਿਆ ਸੀ, ਵੱਡਾ ਹਾਦਸਾ ਵੀ ਹੋ ਸਕਦਾ ਸੀ।
ਹਾਂ, ਵੱਡਾ ਜੀ ਹੋ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਜੀ।
ਕਹਿੰਦੇ ਤੁਹਾਡੀ ਦੁਕਾਨ ਦੇ ਸਾਹਮਣੇ ਕੋਈ ਹਾਦਸਾ ਹੋਇਆ ਗਿਆ, ਧਮਾਕਾ ਹੋਇਆ ਸੀ, ਕੀ ਗੱਲ?
ਹਾਂਜੀ। ਇਹ ਧਮਾਕਾ ਹੋਇਆ, ਮੈਂ ਅੰਦਰ ਬੈਠਾ ਸੀ ਆਪਣੇ ਇਹਦੇ ਤੇ ਕਾਊਂਟਰ ਤੇ, ਇੱਕਦਮ ਇਸ ਤਰ੍ਹਾਂ ਧਮਾਕਾ, ਅੰਦਰੋਂ ਆਈ ਗੈਸ ਜੀ, ਜਿਸ ਤਰ੍ਹਾਂ ਮਤਲਬ ਫੜਕ ਦੇ ਕੇ ਪੂਰੇ ਜ਼ੋਰ ਦੇ ਨਾਲ ਪੂਰੀ ਬਿਲਡਿੰਗ ਹਿੱਲੀ। ਐਸੀ ਇੰਨੀ ਜ਼ੋਰ ਦੇ ਨਾਲ ਧਮਾਕਾ ਆਇਆ ਬਾਹਰ ਤੇ ਅੰਦਰ ਥੋੜ੍ਹੀ ਜਿਹੀ ਅੱਗ ਜਿਹੀ ਵੀ ਦਿਖੀ ਅੰਦਰ, ਤੇ ਇੱਕਦਮ ਮਤਲਬ ਕਿ ਕੁਛ ਨਹੀਂ ਸੁਝਿਆ ਵੀ ਕੀ ਬਣ ਗਿਆ, ਕੀ ਨਹੀਂ ਬਣ ਗਿਆ।
ਕਿੰਨੇ ਵਜੇ ਦੀ ਵਾਰਦਾਤ ਸੀ?
ਇਹ ਤੇ ਅੱਧਾ ਘੰਟਾ ਪਹਿਲਾਂ।
ਅੱਧੇ ਘੰਟੇ ਤੱਕ।
ਹਾਂਜੀ।
ਤੇ ਇਹ ਦੁਕਾਨ ਕਾਹਦੀ ਸੀ ਇਹ?
ਇਹ ਪ੍ਰਦੀਪ ਜੂਲਰ ਜੀ।
ਜੀ ਸਰ। ਤੇ ਕਿਸੇ ਕੋਈ ਜਾਨੀ ਨੁਕਸਾਨ ਹੋਇਆ?
ਹਾਂਜੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਲੇਡੀ ਸੀਗੀ, ਉਹ ਦਰਵਾਜ਼ਾ ਖੋਲ੍ਹਣ ਲੱਗੇ ਸੀਗੇ, ਉਹਨਾਂ ਦਾ ਥੋੜ੍ਹਾ ਬਹੁਤਾ ਸ਼ੀਸ਼ਾ ਲੱਗਿਆ, ਚਲੇ ਗਿਆ। ਇੱਕ ਜਿਹੜਾ ਅੰਦਰ ਮਤਲਬ ਇਹਦਾ ਮੁੰਡਾ ਸੀਗਾ ਅੰਦਰ ਜੋ ਕੰਮ ਕਰਦਾ ਸੀ, ਉਹ ਇੱਕਦਮ ਭੱਜ ਕੇ ਬਾਹਰ ਆ ਗਿਆ। ਸੱਟ ਉਹਦੀ ਵੀ ਲੱਗੀ ਥੋੜ੍ਹੀ ਬਹੁਤੀ, ਬਾਕੀ ਹੋਰ ਬੱਚਤ ਹੋ ਗਈ ਜਾਨੀ ਮਾਲੀ ਨੁਕਸਾਨ ਤੋਂ। ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਸਰ, ਕਿਆ ਗੱਲ ਹੋਈ ਹੈ? ਕਹਿੰਦੇ ਕਿ ਤੁਹਾਡੀ ਦੁਕਾਨ ਸਾਹਮਣੇ ਧਮਾਕਾ ਹੋਇਆ, ਵੈਲਡਿੰਗ ਦੁਕਾਨ।
ਇਹ ਬਿਲਕੁਲ ਅਸੀਂ ਅੰਦਰ ਕਸਟਮਰ ਦੇ ਨਾਲ ਗੱਲ ਕਰ ਰਹੇ ਸੀ, ਜਦੋਂ ਅਸੀਂ ਸੁਣਿਆ ਬਹੁਤ ਜ਼ਿਆਦਾ ਵੱਡਾ ਬਲਾਸਟ ਹੋਇਆ, ਇਸ ਤਰ੍ਹਾਂ ਲੱਗਦਾ ਜਿਵੇਂ ਕਿਤੇ ਬੰਬ ਨਾ ਫਟ ਗਿਆ ਹੋਵੇ। ਅਤੇ ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਇੱਕ ਦੁਕਾਨ ਦੇ ਅੰਦਰੋਂ ਬਹੁਤ ਜ਼ਿਆਦਾ ਗੁਬਾਰ ਬਣਿਆ ਸੀ ਧੂੰਏ ਦਾ, ਅਤੇ ਉਹਨਾਂ ਦਾ ਬੇਟਾ ਵੀ ਉਹ ਬਾਹਰ ਸੀ, ਉਹਦਾ ਬਚਾਅ ਹੋ ਗਿਆ। ਉਹਦੇ ਗਰਦਨ 'ਤੇ ਥੋੜ੍ਹੀ ਜਿਹੀ ਕੱਚ ਦੇ ਟੁਕੜੇ ਲੱਗੇ ਨੇ, ਪਰ ਸਭ ਦਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਵਾ ਅਤੇ ਦੁਕਾਨ ਦਾ ਸਾਰਾ ਹੀ ਅੰਦਰੋਂ ਕਾਫੀ ਨੁਕਸਾਨ ਹੋ ਗਿਆ।
ਤੁਹਾਨੂੰ ਕੀ ਲੱਗਦਾ ਵੀ ਹੋਇਆ ਕਿਉਂ ਹੈ, ਵੀ ਜਿਹੜਾ ਗੈਸ ਸਿਲੰਡਰ ਦਾ ਵੈਲਡਿੰਗ ਕਰਦੇ ਸੀ?
ਨਹੀਂ, ਸਾਨੂੰ ਨਹੀਂ ਪਤਾ ਜੀ ਅੰਦਰ ਕੀ ਕਰ ਰਹੇ ਸੀ ਜਾਂ ਕੀ ਸੀ। ਇਹ ਜਿਵੇਂ ਬੇਟੇ ਨਾਲ ਥੋੜ੍ਹੀ ਜਿਹੀ ਗੱਲ ਹੋਈ ਸੀ, ਉਹ ਕਹਿੰਦਾ ਸ਼ਾਇਦ ਸਿਲੰਡਰ ਫਟ ਗਿਆ ਵਾ। ਸਾਨੂੰ ਇਸ ਬਾਰੇ ਪੂਰੀ ਮਾਲੂਮਾਤ ਨਹੀਂ ਹੈਗੀ ਵੀ ਅੰਦਰ ਸਿਲੰਡਰ ਸੀ ਜਾਂ ਕੋਈ ਹੋਰ ਚੀਜ਼ ਦਾ ਬਲਾਸਟ ਹੋਇਆ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਇਹੀ ਵਾਹਿਗੁਰੂ ਦਾ ਬਹੁਤ ਸ਼ੁਕਰ ਹੈ।